ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਜਿਹੜੇ ਤਾਂ ਆਲੂ ਦੇ ਮਾਹਰ ਕਿਸਾਨ ਹੈ, ਉਹਨਾਂ ਦੇ ਲਈ ਤਾਂ ਇਹ ਵੀਡੀਓ ਹਾਸੋਹੀਣੀ ਹੈ, ਲੇਕਿਨ ਜਿਹੜੀ ਮੈਂ ਪਿਛਲੇ ਕੁਝ ਦਿਨਾਂ ਦੇ ਵਿੱਚ ਕੋਈ ਕਿਸਾਨਾਂ ਨਾਲ ਗੱਲ ਕਰਕੇ ਜਾਣਕਾਰੀ ਇਕੱਠੀ ਕੀਤੀ ਹੈ ਤਾਂ ਬੜੀ ਹੈਰਾਨ ਕਰਨ ਵਾਲੀ ਹੈ। ਬੀ ਵਾਲਾ ਆਲੂ ਤੇ ਰਾਸ਼ਨ ਵਾਲਾ ਆਲੂ ਦੋਵਾਂ 'ਚ ਫਰਕ ਹੁੰਦਾ ਹੈ ਤੇ ਸਾਡਾ ਕਿਸਾਨ ਇੰਨਾ ਕੁ ਭੋਲਾ ਹੈ ਕਿ ਦੋਵਾਂ 'ਚ ਫਰਕ ਨਹੀਂ ਕਰ ਪਾ ਰਿਹਾ। ਮੈਂ ਤਾਂ ਇੱਥੋਂ ਤੱਕ ਦੇਖਿਆ ਹੈ ਕਿ ਕਈ ਕਿਸਾਨ ਸਾਥੀ ਉਹ ਆਲੂ ਜਿਹੜਾ ਕਿ ਰਾਸ਼ਨ ਵਾਲਾ ਮੰਡੀ 'ਚ ਵੇਚਣ ਵਾਸਤੇ ਲਿਆਂਦਾ ਗਿਆ ਆਲੂ ਹੈ, ਉਸੇ ਆਲੂ ਦੀ ਗ੍ਰੇਡਿੰਗ ਕਰਦੇ ਹੈ। ਜਿਹੜਾ ਨਿੱਕਾ ਨਿੱਕਾ ਆਲੂ ਨਿਕਲਦਾ ਉਹਨੂੰ ਚੱਕ ਕੇ ਜਿਹੜਾ ਬੀਜ ਲੈਂਦੇ ਹੈ ਤੇ ਫਿਰ ਅਗਲੇ ਸਾਲ ਇਸੇ ਤਰੀਕੇ ਨਾਲ ਚੱਲਦਾ ਰਹਿੰਦਾ। ਤੇ ਬਹੁਤੇ ਕਿਸਾਨ ਸਾਥੀਆਂ ਜੋ ਪਤਾ ਕਰਦੇ ਆ ਕਿ ਆਲੂ ਦਾ ਬੀਜ ਲਿਆਂਦਾ ਕਿੱਥੋਂ ਹੈ, ਕੋਈ ਕਹਿੰਦਾ ਮਾਸੀ ਤੋਂ ਲਿਆਂਦਾ, ਭੂਆ ਤੋਂ ਲਿਆਂਦਾ, ਚਾਚੇ ਤੋਂ ਲਿਆਂਦਾ, ਤਾਏ ਤੋਂ ਲਿਆਂਦਾ, ਮਤਲਬ ਕਿ ਉਹਦਾ ਸੋਰਸ ਵੀ ਸਾਡੇ ਕੋਲ ਨਹੀਂ ਹੁੰਦਾ। ਤਾਂ ਫਿਰ ਜੇ ਅਸੀਂ ਆਲੂ 'ਚ ਘਾਟਾ ਖਾ ਰਹੇ ਹਾਂ ਤਾਂ ਸਭ ਤੋਂ ਵੱਡਾ ਕਾਰਨ ਹੈ ਕਿ ਸਾਡੇ ਕੋਲੇ ਸਾਨੂੰ ਬੀਜ ਤੇ ਆਲੂ ਵਾਲੇ ਆਮ ਆਲੂ 'ਚ ਫਰਕ ਨਹੀਂ ਪਤਾ। ਦੇਖੋ, ਤੁਹਾਡੀ ਫਰਿੱਜ ਦੇ ਵਿੱਚ ਜਿਹੜਾ ਆਲੂ ਪਿਆ ਹੈ ਉਹ ਵੀ ਬਾਹਰ ਕੱਢ ਕੇ ਰੱਖੋਗੇ, ਫਟਾਰ ਕਰੂਗਾ, ਫਟਾਰ ਕਰੂਗਾ, ਉਹਨੂੰ ਜ਼ਮੀਨ 'ਚ ਗਮਲੇ 'ਚ ਨੱਪ ਦਿਓ, ਉਹ 'ਚ ਬੂਟਾ ਬਣੇਗਾ। ਕੋਈ ਵੀ ਆਲੂ, ਕਿਉਂਕਿ ਉਹ 'ਚ ਫੂਡ ਸਟੋਰ ਹੁੰਦਾ ਹੈ, ਜੇ ਉਹਨੂੰ ਤੁਸੀਂ ਬਾਹਰ ਕੱਢੋਗੇ, ਸਹੀ ਵਾਤਾਵਰਨ ਦਿਓਗੇ ਤਾਂ ਉਹ ਫੁੱਟੇਗਾ, ਫੁੱਟਣ ਤੋਂ ਬਾਅਦ 'ਚ ਉਹ ਜਿਹੜਾ ਹੈਗਾ ਬੂਟਾ ਬਣੇਗਾ ਬਣੇਗਾ ਉਹਦੇ ਥੱਲੇ ਦਾਣੇ ਵੀ ਬਣਨਗੇ, ਪਰੰਤੂ ਉਹ ਬੀਜ ਨਹੀਂ ਹੈਗਾ। ਜਿਹੜਾ ਬੀ ਹੈ, ਬੀ ਫਿਰ ਕੀ ਹੈ? ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਧਿਆਨ ਕਰਨਾ ਪਏਗਾ ਕਿ ਜਿਹੜਾ seedpotato ਹੁੰਦਾ ਹੈ, ਜਿਹੜਾ ਬੀ ਵਾਲਾ ਪੋਟੈਟੋ ਹੁੰਦਾ ਹੈ, ਉਹ ਇੱਕ ਖਾਸ ਤਰੀਕੇ ਦੇ ਨਾਲ ਬੀਜਿਆ ਜਾਂਦਾ ਹੈ। ਆਏਂ ਨਹੀਂ ਜਿਵੇਂ ਤੁਸੀਂ ਬਾਕੀ ਆਲੂ ਬੀਜਤਾ ਤੇ ਉਹਦੇ ਵਿੱਚੋਂ ਜਿਹੜਾ ਹੈਗਾ ਉਹ ਰੱਖ ਲਿਆ, ਉਹ ਤਰੀਕਾ ਨਹੀਂ ਹੈਗਾ। ਖਾਸ ਤਰੀਕੇ ਦੇ ਨਾਲ ਸੀਡ ਪਲਾਟ ਤਕਨੀਕ ਦੇ ਵਿੱਚ ਉਹਨੂੰ ਆਪਾਂ ਬੀਜਦੇ ਹਾਂ। ਆਪਾਂ ਅਗਾਂਹ ਗੱਲ ਕਰਾਂਗੇ ਕਿਵੇਂ ਬੀਜਣਾ ਹੈ। ਉਸ ਤੋਂ ਬਾਅਦ ਦੇ ਵਿੱਚ ਉਹਦੀ ਜਿਹੜੀ ਇੱਕ ਪੈਡੀਗਰੀ ਹੁੰਦੀ ਹੈ ਕਿ ਉਹਦਾ ਇੱਕ ਮਾਂ-ਬਾਪ ਹੁੰਦਾ ਹੈ, ਉਹ ਜੀ ਵਨ ਜੀ ਟੂ ਹੋ ਸਕਦਾ ਹੈ, ਉਹ ਸਰਟੀ ਫਾਊਂਡੇਸ਼ਨ ਹੋ ਸਕਦਾ ਹੈ, ਉਹ ਬਰੀਡਰ ਹੋ ਸਕਦਾ ਹੈ, ਫਾਊਂਡੇਸ਼ਨ ਹੋ ਸਕਦਾ, ਸਰਟੀਫਾਈਡ ਹੋ ਸਕਦਾ, ਉਹ ਟੀ ਐਲ ਹੋ ਸਕਦਾ, ਠੀਕ ਹੈ। ਤੇ ਉਹਦੇ ਵਿੱਚ ਕੋਈ ਵੀ ਬਿਮਾਰੀ ਨਹੀਂ ਹੁੰਦੀ, ਉਹ ਬਿਮਾਰੀ ਰਹਿਤ ਹੁੰਦਾ ਹੈ, ਇੱਕ ਪ੍ਰੋਪਰ ਸਾਈਜ਼ ਦਾ ਹੁੰਦਾ ਹੈ, ਚਾਲੀ ਤੋਂ ਸੱਠ ਗ੍ਰਾਮ, ਸੱਤਰ ਗ੍ਰਾਮ ਦਾ ਸਾਈਜ਼ ਹੁੰਦਾ ਹੈ। ਵੈਸੇ ਭਾਵੇਂ ਕਿ ਪੱਚੀ ਤੋਂ ਲੈ ਕੇ ਇੱਕ ਸੌ ਪੱਚੀ ਗ੍ਰਾਮ ਤੱਕ ਦਾ ਸਾਈਜ਼ ਚੱਲ ਜਾਂਦਾ ਹੈ, ਲੇਕਿਨ ਬੈਸਟ ਸਾਈਜ਼ ਕੀ ਹੁੰਦਾ ਹੈ? ਚਾਲੀ ਤੋਂ ਸੱਠ ਗ੍ਰਾਮ, ਸੱਤਰ ਗ੍ਰਾਮ, ਇਹ ਸਾਈਜ਼ ਉਹਦਾ ਬੈਸਟ ਹੁੰਦਾ ਹੈ। ਤਾਂ ਫਿਰ ਜਿਹੜਾ ਬੀ ਅਸੀਂ ਉਸ ਆਲੂ ਨੂੰ ਕਵਾਂਗੇ ਜਿਹਦੇ ਸਾਨੂੰ ਮਾਂ ਪਿਓ ਦਾ ਪਤਾ ਹੈ ਕਿ ਇਹ ਕਿੱਥੋਂ ਆਇਆ, ਕਿੱਥੇ ਚੱਲਿਆ, ਨੰਬਰ ਇੱਕ। ਨੰਬਰ ਦੋ ਤੇ ਸੀਡ ਪਲਾਟ ਤਕਨੀਕ ਦੇ ਨਾਲ ਉਹਨੂੰ ਬੀਜਿਆ ਗਿਆ ਹੈ ਤੇ ਉਹਨੂੰ ਅਲੱਗ ਤਰੀਕੇ ਦੇ ਨਾਲ ਸਪੈਸ਼ਲ ਹਿਸਾਬ ਨਾਲ ਖਾਦਾਂ ਪਾ ਕੇ ਲਗਭਗ ਪੰਦਰਾਂ ਅਕਤੂਬਰ ਦੇ ਲਗਭਗ ਉਹਦੀ ਬਿਜਾਈ ਕੀਤੀ ਗਈ ਤੇ ਇਕੱਤੀ ਦਸੰਬਰ ਆਉਂਦੇ ਆਉਂਦੇ ਆਪਾਂ ਉਹਦੀਆਂ ਜਿਹੜੀਆਂ ਹੈਗੀਆਂ ਵੇਲਾਂ ਕੱਟਤੀਆਂ। ਇਹ ਨਾ ਹੋਵੇ ਕਿ ਉਸ ਖੇਤ ਤੇਲਾ ਨਾ ਹੋਵੇ, ਅਸੀਂ ਉਸ ਖੇਤ ਦਾ ਧਿਆਨ ਵੀ ਰੱਖਿਆ ਵੀ ਤੇਲਾ ਨਾ ਹੋਵੇ, ਚੇਪਾ ਨਾ ਹੋਵੇ, ਚਿੱਟੀ ਮੱਖੀ ਨਾ ਹੋਵੇ। ਤਾਂ ਇਕੱਤੀ ਦਸੰਬਰ ਉਹਦੀਆਂ ਵੇਲਾਂ ਕੱਟ ਦਿੱਤੀਆਂ। ਅਸੀਂ ਇਸ ਆਲੂ ਨੂੰ ਇਸ ਲਈ ਨਹੀਂ ਰੱਖਦੇ ਕਿ ਇਹ ਤੋਂ ਅਸੀਂ ਰਾਸ਼ਨ ਲਈ ਮੋਟਾ ਕਰਨਾ ਹੈ। ਸਾਡਾ ਮਕਸਦ ਹੁੰਦਾ ਕਿ ਬੀ ਬਿਮਾਰੀ ਰਹਿਤ ਹੋਵੇ। ਤਾਂ ਫਿਰ ਜਿਹੜਾ ਬੀ ਵਾਲਾ ਆਲੂ ਹੈਗਾ ਉਹ ਰਾਸ਼ਨ ਵਾਲੇ ਆਲੂ ਤੋਂ ਅੱਡ ਹੋਏਗਾ। ਨੰਬਰ ਇੱਕ ਤੇ ਉਹ ਇੱਕ ਸਰਟੀਫਾਈਡ ਹੋਏਗਾ, ਉਹਦੀ ਕਿਸਮ ਦਾ ਪਤਾ ਹੋਏਗਾ, ਉਹਦੇ 'ਚ ਜਿਹੜਾ ਚੇਚਕ ਹੁੰਦਾ ਹੈ, ਜਿਹੜੀ ਧਫੜੀ ਰੋਗ ਜਿਹਾ ਹੁੰਦਾ, ਚੇਚਕ ਵਾਲੀ ਬਿਮਾਰੀ ਤੋਂ ਫ੍ਰੀ ਹੋਏਗਾ ਉਹ ਜਿਹੜਾ ਹੈਗਾ ਕੋ ਜਿਹਨੂੰ ਆਪਾਂ ਕਾਮਨ ਸਕੈਬ ਤੋਂ ਚੈੱਕ, ਕੋਈ ਗੱਲ ਹੈ, ਕਾਮਨ ਸਕੈਬ ਤੋਂ ਫ੍ਰੀ ਹੋਏਗਾ, ਬਲੈਕ ਸਕਰਬ ਤੋਂ ਫ੍ਰੀ ਹੋਏਗਾ ਤੇ ਉਹਦੇ 'ਚ ਵਾਇਰਸ ਨਹੀਂ ਹੋਏਗਾ, ਠੀਕ ਹੈ ਨਾ, ਬਿਮਾਰੀ ਰਹਿਤ। ਦੂਸਰੀ ਗੱਲ, ਟਰੂ ਟੂ ਟਾਈਪ, ਮਤਲਬ ਕਿ ਉਸੇ ਵੈਰਾਈਟੀ ਦਾ ਹੋਊਗਾ। ਜੇ ਇਹ ਜਿਹੜਾ ਹੈਗਾ ਕੁਫਰੀ ਜੋਤੀ ਹੈ ਤਾਂ ਕੁਫਰੀ ਜੋਤੀ ਹੀ ਹੋਏਗਾ, ਉਹ 'ਚ ਹੋਰ ਤਰ੍ਹਾਂ ਦਾ ਬੂਟਾ ਨਹੀਂ ਹੋਏਗਾ। ਅਗਲੀ ਗੱਲ ਕਿ ਉਹਦਾ ਪ੍ਰੋਪਰ ਸਟੋਰੇਜ ਕੀਤਾ ਗਿਆ ਹੋਏਗਾ, ਸਹੀ ਤਾਪਮਾਨ ਦੇ ਉੱਪਰ ਉਹਨੂੰ ਰੱਖਿਆ ਗਿਆ ਹੋਏਗਾ। ਤੇ ਜਦੋਂ ਅਸੀਂ ਉਹਨੂੰ ਰੱਖਣਾ ਹੈ ਖੇਤ ਦੇ ਉੱਤੇ ਸਟੋਰ 'ਚ, ਸਟੋਰ 'ਚ ਰੱਖਣ ਤੋਂ ਪਹਿਲਾਂ ਹੀ ਉਹਨੂੰ ਬੋਰਿਕ ਐਸਿਡ ਦੇ ਜਿਹੜਾ ਹੈਗਾ ਤਿੰਨ ਪਰਸੈਂਟ ਘੋਲ ਦੇ ਨਾਲ ਆਪਾਂ ਟਰੀਟ ਕਰਕੇ ਰੱਖਦੇ ਹਾਂ। ਆਪਾਂ ਅੱਗੇ ਗੱਲ ਕਰਾਂਗੇ। ਤਿੰਨ ਪਰਸੈਂਟ ਬੋਰਿਕ ਐਸਿਡ ਦਾ ਘੋਲ ਲੈ ਕੇ ਉਹਦੇ ਦਸ ਤੋਂ ਪੰਦਰਾਂ ਮਿੰਟ ਇਹਨੂੰ ਡਿਪ ਕਰਕੇ ਰੱਖਿਆ ਜਾਂਦਾ ਤਾਂ ਕਿ ਜਿਹੜਾ ਹੈਗਾ ਉਹਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ ਸਟੋਰ ਕਰਨ ਤੋਂ ਪਹਿਲਾਂ ਹੀ। ਜਦੋਂ ਕਦੀ ਖਾਣ ਵਾਲਾ ਆਲੂ ਇਸ ਤਰ੍ਹਾਂ ਸਟੋਰ ਨਹੀਂ ਕਰਦੇ। ਜਰਮੀਨੇਸ਼ਨ ਪਾਵਰ ਹੁੰਦੀ ਹੈ, ਇਹ ਉੱਗਦਾ ਹੈ ਤੇ ਵਾਈਗਰਸ ਹੁੰਦਾ ਹੈ, ਮਤਲਬ ਕਿ ਇਹਦੀ ਇਹ ਉੱਗਣ ਸ਼ਕਤੀ ਵਧੀਆ ਹੁੰਦੀ ਹੈ ਤੇ ਇਹਦਾ ਜਿਹੜਾ ਫੁਟਾਰ ਹੁੰਦਾ ਹੈ ਉਹ ਵਧੀਆ, ਉਬਾਲਾ ਵਧੀਆ ਹੁੰਦਾ। ਤਾਂ ਫਿਰ ਅੱਜ ਤੋਂ ਬਾਅਦ ਆਮ ਆਲੂ ਨੂੰ ਅਸੀਂ ਜਿਹੜਾ ਹੈਗਾ bijaalu ਨਹੀਂ ਕਵਾਂਗੇ, ਉਹੀ ਆਲੂ ਨੂੰ bijaalu ਕਵਾਂਗੇ ਜਿਹੜਾ ਸੀਡ ਪਲੋਟ ਤਕਨੀਕ ਦੇ ਨਾਲ ਬੀਜਿਆ ਗਿਆ ਹੋਏਗਾ, ਜਿਹੜਾ ਬਿਮਾਰੀ ਰਹਿਤ ਹੋਏਗਾ, ਜਿਹੜਾ ਜਿਹਦੇ 'ਚ ਆਪਦੀ ਵੈਰਾਈਟੀ ਦੀ ਸ਼ੁੱਧਤਾ ਹੋਏਗੀ, ਠੀਕ ਹੈ, ਜਿਹਨੂੰ ਪ੍ਰੋਪਰਲੀ ਸਟੋਰ ਕੀਤਾ ਗਿਆ ਹੋਏਗਾ, ਜਿਹਨੂੰ ਸਟੋਰ ਕਰਨ ਤੋਂ ਪਹਿਲਾਂ ਹੀ ਟਰੀਟ ਕੀਤਾ ਗਿਆ ਹੋਏਗਾ, ਠੀਕ ਹੈ, ਤੇ ਜਿਹਦਾ ਸਾਈਜ਼ ਚਾਲੀ ਤੋਂ ਸੱਠ ਜਾਂ ਸੱਤਰ ਗ੍ਰਾਮ ਦਾ ਹੋਏਗਾ, ਤਾਂ ਉਸੇ ਨੂੰ ਹੀ ਅਸੀਂ ਸੀਡ ਕਵਾਂਗੇ। ਇਹ ਨਹੀਂ ਹੈਗਾ ਕਿ ਲਾਤਾ ਆਲੂ ਪੰਦਰਾਂ ਅਕਤੂਬਰ ਨੂੰ ਤੇ ਵੇਲਾਂ ਜਾ ਕੇ ਵੱਢੀਆਂ ਪੰਦਰਾਂ ਜਨਵਰੀ ਨੂੰ, ਉਹ seedpotato ਨਹੀਂ ਰਹਿ ਗਿਆ, ਉਹਦੇ ਜਿਹੜਾ ਵਾਇਰਸ ਵੀ ਆ ਗਿਆ, ਉਹਦੇ 'ਚ ਕਈ ਦਿੱਕਤਾਂ ਵੀ ਆ ਗਈਆਂ। ਅਸੀਂ ਇਕੱਤੀ ਦਸੰਬਰ ਤੋਂ ਪਹਿਲਾਂ ਪਹਿਲਾਂ, ਇਕੱਤੀ ਦਸੰਬਰ ਤੱਕ ਜਾਂਦੇ ਉਹਦੀਆਂ ਵੇਲਾਂ ਕੱਟ ਦੇਣੀਆਂ, ਤਾਂ ਉਸੇ ਨੂੰ ਹੀ ਅਸੀਂ seedpotato ਕਵਾਂਗੇ। ਇਸ ਚੀਜ਼ ਦਾ ਧਿਆਨ ਰੱਖਣਾ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।